Sirjana T V ਦੇ ਪਿਆਰੇ ਦਰਸ਼ਕੋ, ਸਤਿ ਸ੍ਰੀ ਅਕਾਲ। ਇੱਕ ਬੜਾ ਵੱਖਰੀ ਜਗ੍ਹਾ ਤੇ ਤੁਹਾਨੂੰ ਅਸੀਂ ਹੁਣ ਲੈ ਕੇ ਆਏ ਹਾਂ। ਸੰਸਕ੍ਰਿਤੀ ਹੋਟਲ ਹੈ ਨਾਸਿਕ ਤ੍ਰੰਬਕੇਸ਼ਵਰ ਰੋਡ ਦੇ ਉੱਤੇ। ਉਹਨਾਂ ਦਾ ਪਾਟਲਵਾੜਾ ਟਿਪੀਕਲ ਜੋ ਮਹਾਰਾਸ਼ਟਰੀ ਫੂਡ ਹੈ, ਉਹਦੇ ਉੱਤੇ ਅਸੀਂ ਪਹੁੰਚੇ ਹਾਂ। ਉਹ ਭੋਜਨ ਲੈਣ ਲਈ ਪਹੁੰਚੇ ਹਾਂ ਮੈਂ ਔਰ ਭਾਟੀਆ ਸਾਹਿਬ। ਔਰ ਜਿਹੜੀ ਇਹ ਥਾਲੀ ਹੈ, ਜਿਹੜਾ ਇਹਨਾਂ ਦਾ ਟ੍ਰੈਡੀਸ਼ਨਲ ਭੋਜਨ ਆ, ਇਹਦੇ 'ਚ ਇੱਕ ਦੇਖੋ, ਇਹ ਇਹਨੂੰ ਆਮ ਰਸ ਕਹਿੰਦੇ ਆ। ਬੁਨਿਆਦੀ ਤੌਰ ਤੇ ਅੰਬ ਦਾ ਜਿਹੜਾ ਹੈ ਛਿੱਲ ਕੇ ਉਹਨੂੰ ਬਣਾਇਆ ਹੋਇਆ ਮਿੱਠਾ ਇਹ ਨਾਲ ਖਾਂਦੇ ਨੇ ਔਰ ਪੂਰੀ ਦੇ ਨਾਲ ਖਾਂਦੇ ਆ ਇਹ। ਔਰ ਨਾਲ ਪਕੌੜੇ ਨੇ, ਪਾਪੜ ਹੈ, ਸਲਾਦ ਆ, ਆਲੂ ਦੀ ਸਬਜ਼ੀ ਆ, ਇਹ ਗ੍ਰੇਵੀ ਆ ਤੇ ਤਿੰਨ ਕਿਸਮ ਦੀ ਜਿਹੜੀ ਚਪਾਤੀ ਇਹਨਾਂ ਨੇ ਦਿੱਤੀ ਆ। ਇਹ ਨਾਲ ਮਿਸ਼ਟਾਨ ਆ। ਮਿਸ਼ਟਾਨ, ਦਿਨੇਸ਼ ਜੀ, ਕੀ ਨਾਮ ਕੀ ਹੈ ਮਿਸ਼ਟਾਨ ਦਾ?
ਪੂਰਨ ਪੋਲੀ।
ਪੂਰਨ ਪੋਲੀ ਜੋ ਮਿਸ਼ਠਾਨ ਹੈ, ਨਾਲ ਇਹ ਅਚਾਰ ਜਿਹੜਾ ਇਹਨੂੰ ਅਚਾਰ ਕਹਿ ਲਈਏ, ਚਟਨੀ ਕਹਿ ਲਈਏ, ਚਟਨੀ ਕਿਆ ਨਾਮ ਹੈ ਜੀ?
ਠੇਚਾ। ਠੇਚਾ।
ਠੇਚਾ। ਇਹ ਬੜੀ ਤਿੱਖੀ ਕਹਿੰਦੇ ਹੁੰਦੀ ਆ। ਟ੍ਰੈਡੀਸ਼ਨਲ ਹੈਗਾ ਪਾਟਲਵਾੜਾ। ਪਾਟਲ ਇੱਥੋਂ ਦੇ ਸਰਦਾਰ ਸਰਮਾਏਦਾਰ ਲੋਕ ਸੀਗੇ। ਵਾੜਾ ਉਹਨਾਂ ਦਾ ਜਿਹੜਾ ਖੁੱਲਾ ਖੇਤਰ ਆ, ਉਹਨੂੰ ਵਾੜਾ ਆਖਦੇ ਨੇ। ਔਰ ਬੁਨਿਆਦੀ ਤੌਰ ਤੇ ਦੇਖੋ, ਸਾਰਿਆਂ ਦਾ ਜੇ ਅਸੀਂ ਪੁਰਾਤਨ Culture ਦੇਖੀਏ, ਸਾਡੀ ਸੰਸਕ੍ਰਿਤੀ ਦੇ ਵਿੱਚ ਚੌਂਕੜੀ ਮਾਰ ਕੇ ਬੈਠ ਕੇ ਖਾਣ ਦਾ ਸੀ ਕਿ ਚੌਂਕੜੀ ਮਾਰ ਕੇ ਖਾਓ, ਫੱਟੀ ਰੱਖੀ ਹੋਈ ਆ ਔਰ ਸਾਹਮਣੇ ਅੱਗੇ ਫੱਟਾ।
ਚੱਲ।
ਇਹ ਜਿੱਥੇ ਵੀ ਕੋਈ ਯੱਗ ਵਗੈਰਾ ਹੁੰਦੇ ਸੀ, ਜਿੱਥੇ ਪਾਠਸ਼ਾਲਾਵਾਂ 'ਚ ਪੜ੍ਹਾਈ ਦਿੱਤੀ ਜਾਂਦੀ ਸੀ, ਉੱਥੇ ਇਸ ਤਰੀਕੇ 'ਚ ਭੋਜਨ ਖਵਾਇਆ ਜਾਂਦਾ ਸੀ। ਭਾਟੀ ਸਾਹਿਬ, ਕਿਵੇਂ ਲੱਗਦਾ ਤੁਹਾਨੂੰ ਇਹ ਸਾਰਾ?
ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ ਟ੍ਰੈਡੀਸ਼ਨਲ ਖਾਣਾ ਹੈ।
ਔਰ ਟ੍ਰੈਡੀਸ਼ਨਲ ਤਰੀਕੇ 'ਚ ਦੇਖੋ, ਸਾਹਮਣੇ ਲਿਖਿਆ ਅੰਨ ਹੈ ਪੂਰਨ ਬ੍ਰਹਮਾ ਹੈ। ਭਾਵ ਕੀ ਆ ਕਿ ਅੰਨ ਪੂਰਨ ਬ੍ਰਹਮਾ ਹੈ। ਔਰ ਅੱਗੇ ਲਿਖਿਆ ਕਿਰਪਿਆ ਟਾਟਾ ਮਦੇ ਅੰਨ ਵਾਇਆ ਘਾਲੂ ਨਏ, ਕਿ ਅੰਨ ਨੂੰ ਵੇਸਟ ਨਾ ਕਰੋ, ਜੂਠਾ ਨਾ ਛੱਡੋ, ਓਨਾ ਪਵਾਓ ਜਿੰਨਾ ਤੁਸੀਂ ਖਾ ਸਕਦੇ ਹੋ। ਤਾਂ ਸੱਚਮੁੱਚ ਦੇਖੋ, ਜਿਹੜੇ ਸ਼ਹਿਰ ਆਓ, ਜਿਹੜੇ ਦੇਸ਼ ਆਓ, ਜੇ ਤੁਸੀਂ ਉਹਨਾਂ ਦਾ ਕੁਜ਼ੀਨ ਟੇਸਟ ਨਹੀਂ ਕੀਤਾ, ਉਹਨਾਂ ਦਾ ਟ੍ਰੈਡੀਸ਼ਨਲ ਤਰੀਕੇ ਨਾਲ ਭੋਜਨ ਨੂੰ ਟੇਸਟ ਨਹੀਂ ਕੀਤਾ, ਤਾਂ ਕੋਈ ਫਾਇਦਾ ਨਹੀਂ। ਅਸੀਂ ਆਮ ਤੌਰ ਤੇ ਕੀ ਕਰਦੇ ਹਾਂ ਕਿ ਜਦੋਂ ਕਿਤੇ ਬਾਹਰ ਅੰਦਰ ਜਾਂਦੇ ਹਾਂ, ਉਹੀ ਲੱਭਦੇ ਹਾਂ ਵੀ ਜੀ ਪਨੀਰ ਪਲੇਟ ਦੇ ਦਿਓ ਜੀ, ਇੱਕ ਸ਼ਾਹੀ ਪਨੀਰ ਦੇ ਦਿਓ ਜੀ, ਇੱਕ ਜੀ ਦਾਲ ਮੱਖਣੀ ਦੇ ਦਿਓ ਜੀ, ਤੰਦੂਰੀ ਰੋਟੀਆਂ ਲਾ ਦਿਓ ਜੀ। ਨਹੀਂ, ਜਿੱਥੇ ਜਾਓ ਉੱਥੋਂ ਉਹਨਾਂ ਦਾ ਲੋਕਲ ਜਿਹੜਾ ਭੋਜਨ ਆ ਉਹ ਜ਼ਰੂਰ ਟੇਸਟ ਕਰੋ। ਇਹ ਖਾਵਾਂਗੇ ਅੰਬ ਦਾ ਰਸ ਦੇ ਨਾਲ ਰੋਟੀਆਂ ਮਿੱਠੇ ਨਾਲ। ਵੈਸੇ ਸਾਡੇ ਬਜ਼ੁਰਗ ਖਾਂਦੇ ਹੁੰਦੇ ਸੀ, ਅੰਬ ਲੈ ਲੈਂਦੇ ਸੀ, ਉਹਦੀ ਗੁਠਲੀ ਕੱਢ ਕੇ ਰੋਟੀ ਉਹਦੇ ਨਾਲ ਖਾਂਦੇ ਰਹੇ ਨੇ। ਮੋਰ ਔਰ ਲੈਸ ਭਾਰਤ ਦਾ Culture ਇੱਕੋ ਜਿੱਕਾ ਜੀ ਹੈਗਾ, ਡਾਈਵਰਸਿਟੀ ਹੈਗੀ ਆ, ਪਰ ਉਹ ਡਾਈਵਰਸਿਟੀ ਦੇ ਵਿੱਚ ਬਿਊਟੀ ਬਹੁਤ ਹੈਗੀ ਆ। ਸੋ ਬਹੁਤ ਬਹੁਤ ਧੰਨਵਾਦ। ਹੁਣ ਅਸੀਂ ਭੋਜਨ ਛਕਦੇ ਹਾਂ, ਤੁਸੀਂ ਇਸ ਭੋਜਨ ਨੂੰ ਦੇਖੋ, ਜਦੋਂ ਕਿਤੇ ਸਬੱਬ ਤੁਹਾਡਾ ਬਣਿਆ ਆ ਕੇ ਜ਼ਰੂਰ ਛਕਿਓ। ਬਹੁਤ ਬਹੁਤ ਧੰਨਵਾਦ।